ਮਹਾਰਾਜਾ ਰਣਜੀਤ ਸਿੰਘ ਜਿਹਨੇ ਲੰਬਾ ਸਮਾਂ ਆਪਣੇ ਨਾਲ ਜੋੜ ਕੇ ਮੈਨੂੰ ਮਾਣ ਸਤਿਕਾਰ ਬਖਸ਼ਿਆ, ਉਸ ਮਾਣ ਸਤਿਕਾਰ ਨੂੰ ਮੈਂ ਕਾਇਮ ਰੱਖਾਂਗਾ। ਜਿਹੜੀ ਪੱਗ ਮੇਰੇ ਪਿਤਾ ਨੇ ਮਹਾਰਾਜਾ ਦੇ ਨਾਲ ਵਟਾਈ ਸੀ, ਉਸ ਪੱਗ ਦੀ ਮੈਂ ਲਾਜ ਰੱਖਾਂਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਾਣ ਸਤਿਕਾਰ ਤੇ ਇਸ ਕੌਮ ਦਾ ਮਾਣ ਸਤਿਕਾਰ ਵਾਸਤੇ ਮੈਂ ਸ਼ਹੀਦੀ ਦੇਣ ਵਾਸਤੇ ਰਣ ਮੈਦਾਨ ਅੰਦਰ ਜਾਵਾਂਗਾ। ਤੇ ਉਸ ਵੇਲੇ ਗੁਰੂ ਸੰਗਤ ਜੀਓ, ਮਹਾਰਾਣੀ ਜਿੰਦ ਕੌਰ ਦੇ ਕੋਲ ਜਦੋਂ ਇਹ ਚਿੱਠੀ ਪਹੁੰਚੀ ਤੇ ਮਹਾਰਾਣੀ ਜਿੰਦ ਕੌਰ ਨੇ ਵੇਖਿਆ, ਹੁਣ ਜੇਕਰ ਸ਼ਾਮ ਸਿੰਘ ਅਟਾਰੀ ਰਣ ਮੈਦਾਨ ਵਿੱਚ ਜਾਵੇਗਾ ਨਾ, ਤੇ ਕੌਮ ਦੀ ਲੱਥੀ ਹੋਈ ਪੱਗ ਨੂੰ ਇਹ ਸ਼ਾਮ ਸਿੰਘ ਅਟਾਰੀ ਹੀ ਹੁਣ ਬਚਾ ਸਕਦਾ ਹੈ। ਆ ਜਿਹੜੀ ਇਹਨਾਂ ਨੇ ਗਦਾਰੀ ਕੀਤੀ ਹੈ, ਇਹਨਾਂ ਗਦਾਰ ਇਹਨਾਂ ਗਦਾਰਾਂ ਨੂੰ ਮੂੰਹ ਤੋੜਵਾਂ ਜਵਾਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮੁੱਖ ਸੈਨਾਪਤੀ ਸ਼ਾਮ ਸਿੰਘ ਅਟਾਰੀ ਹੀ ਦੇ ਸਕਦਾ ਹੈ। ਮਹਾਰਾਣੀ ਨੂੰ ਥੋੜਾ ਹੌਸਲਾ ਹੋਇਆ ਤੇ ਦੂਸਰੇ ਪਾਸੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਉਹ ਸੂਰਮੇ ਜਿਹੜੇ ਸਿੱਖ ਰਾਜ ਦੀਆਂ ਫੌਜਾਂ ਨੂੰ ਛੱਡ ਕੇ ਆਪਣੇ ਘਰਾਂ ਵਿੱਚ ਆ ਬੈਠੇ ਸਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉਹਨਾਂ ਸੂਰਮਿਆਂ ਨੂੰ ਬੁਲਾਉਣ ਵਾਸਤੇ ਸ਼ਾਮ ਸਿੰਘ ਅਟਾਰੀ ਨੇ ਚਿੱਠੀਆਂ ਲਿਖ ਕੇ ਉਹਨਾਂ ਵੱਲ ਭੇਜੀਆਂ। ਉਹਨਾਂ ਵਿੱਚ ਇੱਕ ਮਿਹਣਾ ਮਾਰਿਆ ਗਿਆ ਕਿ ਜੇਕਰ ਅੱਜ ਕੌਮ ਨੂੰ ਲੋੜ ਹੈ ਤੇ ਸਾਨੂੰ ਅੱਗੇ ਹੋ ਕੇ ਲੜਨਾ ਚਾਹੀਦਾ ਹੈ, ਨਾ ਕਿ ਕੌਮ ਨੂੰ ਪਿੱਠ ਵਿਖਾ ਕੇ ਆਪਣੇ ਘਰਾਂ ਵਿੱਚ ਬੈਠ ਜਾਈਏ। ਹੁਣ ਕੌਮ ਦੇ ਵਾਸਤੇ ਲੜਨ ਦਾ ਸਮਾਂ ਆਇਆ ਹੈ। ਤੇ ਸ਼ਾਮ ਸਿੰਘ ਅਟਾਰੀ ਦੀਆਂ ਚਿੱਠੀਆਂ ਜਿਨ੍ਹਾਂ ਦੇ ਕੋਲ ਪਹੁੰਚੀਆਂ, ਉਹ ਚਿੱਠੀਆਂ ਉਸੇ ਵੇਲੇ ਪੜ੍ਹ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਕੋਲ ਆ ਪਹੁੰਚੇ। ਤੇ ਸ਼ਾਮ ਸਿੰਘ ਅਟਾਰੀ ਨੇ ਸਮੁੱਚੇ ਹਾਲਾਤਾਂ ਬਾਰੇ ਉਹਨਾਂ ਨੂੰ ਦੱਸਿਆ ਕਿ ਜੋ ਇਸ ਵੇਲੇ ਕੌਮ ਦੇ ਹਾਲਾਤ ਬਣੇ ਹੋਏ ਨੇ, ਕਿਵੇਂ ਮੁੱਦਕੀ ਦੀ ਜੰਗ ਹੈ, ਕਿਵੇਂ ਫੇਰੂ ਸ਼ਹਿਰ ਦੀ ਜੰਗ ਗੁਰੂ ਕੇ ਸਿੱਖ ਹਾਰੇ ਨੇ, ਕਿਵੇਂ ਅਲੀਵਾਲ ਤੇ ਬੱਦੋਵਾਲ ਦੀ ਧਰਤੀ ਤੇ ਗੁਰੂ ਕੇ ਸਿੱਖਾਂ ਨੇ ਲੜਦਿਆਂ ਹੋਏ ਸ਼ਹੀਦੀ ਜਾਮ ਦਿੱਤਾ ਹੈ, ਪਰ ਅਖੀਰ ਹਾਰ ਦਾ ਮੂੰਹ ਵੇਖਣਾ ਪਿਆ। ਜਿਉਂ-ਜਿਉਂ ਗੁਰੂ ਕੇ ਸਿੱਖਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਕੋਲੋਂ ਸੁਣਿਆ, ਉਸੇ ਵੇਲੇ ਉਹਨਾਂ ਦੇ ਹੱਥ ਸ਼ਮਸ਼ੀਰ ਦੇ ਮੁੱਠਿਆਂ ਤੇ ਗਏ। ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਆਖਿਆ ਕਿ ਸ਼ਾਮ ਸਿੰਘ ਅਟਾਰੀ ਜੀ, ਤੂੰ ਸਾਡਾ ਜਨਰਲ ਹੈ, ਤੇਰੇ ਹੁੰਦਿਆਂ ਹੋਇਆਂ ਅਸੀਂ ਕੌਮ ਨੂੰ ਪਿੱਠ ਨਹੀਂ ਵਿਖਾਵਾਂਗੇ, ਜਿੱਥੇ ਤੇਰਾ ਹੁਕਮ ਹੋਵੇਗਾ ਅਸੀਂ ਅੱਗੇ ਹੋ ਕੇ ਲੜਾਂਗੇ। ਇਹਨਾਂ ਨੂੰ ਉਸ ਵੇਲੇ ਅਰਦਾਸਾਂ ਸੋਧ ਕੇ ਜੈਕਾਰਾ ਛੱਡਿਆ ਤੇ ਰਣ ਮੈਦਾਨ ਅੰਦਰ ਜਾਣ ਵਾਸਤੇ ਮਤਾ ਪਕਾ ਲਿਆ ਗਿਆ। ਹੁਣ ਸ਼ਾਮ ਸਿੰਘ ਅਟਾਰੀ ਹੁਣ ਰਣ ਮੈਦਾਨ ਅੰਦਰ ਜਾਣ ਵਾਸਤੇ ਤਿਆਰੀ ਕਰਨ ਲੱਗਾ। ਗੁਰੂ ਸੰਗਤ ਜੀ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤਿੰਨ ਇਸ਼ਨਾਨ ਬੜੇ ਅਹਿਮ ਮੰਨੇ ਜਾਂਦੇ ਆ। ਹੁਣ ਜਦੋਂ ਉਹਨਾਂ ਤਿੰਨਾਂ ਇਸ਼ਨਾਨਾਂ ਦਾ ਤੁਸੀਂ ਜ਼ਿਕਰ ਕਰੋਗੇ, ਪਹਿਲਾ ਇਸ਼ਨਾਨ ਹੁੰਦਾ ਜਦੋਂ ਇਨਸਾਨ ਧਰਤੀ ਤੇ ਆਉਂਦਾ ਉਦੋਂ ਦਾਈ ਕਰਾਉਂਦੀ ਹੈ। ਦੂਜਾ ਇਸ਼ਨਾਨ ਜਦੋਂ ਇਨਸਾਨ ਗ੍ਰਸਤ ਨੂੰ ਧਾਰਨ ਕਰਦਾ ਉਦੋਂ ਨਾਈ ਕਰਾਉਂਦਾ ਹੈ। ਤੀਸਰਾ ਇਸ਼ਨਾਨ ਜਦੋਂ ਇਨਸਾਨ ਇਸ ਸੰਸਾਰ ਨੂੰ ਫਤਿਹ ਬੁਲਾਉਂਦਾ ਉਦੋਂ ਰਲ ਕੇ ਚਾਰ ਭਾਈ ਕਰਾਉਂਦੇ ਨੇ। ਆਹ ਤਿੰਨ ਇਸ਼ਨਾਨ ਇਨਸਾਨ ਦੀ ਜ਼ਿੰਦਗੀ 'ਚ ਬੜੇ ਮੁੱਖ ਮੰਨੇ ਗਏ ਆ। ਸ਼ਾਮ ਸਿੰਘ ਅਟਾਰੀ ਨੇ ਦੋ ਇਸ਼ਨਾਨ ਕਰ ਲਏ ਸਨ, ਉਹ ਅਖੀਰਲਾ ਇਸ਼ਨਾਨ ਕਰਨ ਵਾਸਤੇ ਹੁਣ ਸ਼ਾਮ ਸਿੰਘ ਅਟਾਰੀ ਨੇ ਚਾਰ ਭਾਈ ਨਹੀਂ, ਉਹਨੇ ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਸੋਚਿਆ, ਸੱਚੇ ਪਾਤਸ਼ਾਹ ਹੁਣ ਰਣ ਮੈਦਾਨ ਵਾਸਤੇ ਜਾਣ ਵਾਸਤੇ ਤਿਆਰੀ ਕਰਨ ਲੱਗਾ, ਹੁਣ ਆਪ ਜੀ ਦੇ ਸਿਰ ਮੱਥੇ ਸੱਚੇ ਪਾਤਸ਼ਾਹ ਇਸ ਸ਼ਹੀਦੀ ਜਾਮ ਦਾਸ ਦੀ ਝੋਲੀ ਵਿੱਚ ਪਾਉਣਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਇਸ਼ਨਾਨ ਕਰਕੇ ਕਿਵੇਂ ਜਾਂਦੀ ਵਾਰ ਦਾ ਇਸ਼ਨਾਨ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਕੀਤਾ। ਢਾਡੀ ਜਥਾ ਦੀ ਸੇਵਾ 'ਚ ਵੇਖ ਕੇ।
ਹੋ ਨਾਤਾ ਜਾਂਦੀ ਵਾਰ ਦਾ ਮੈਂ ਖੂਨੀ ਖਾਰੇ, ਨਾਤਾ ਜਾਂਦੀ ਵਾਰ ਦਾ ਮੈਂ ਖੂਨੀ ਖਾਰੇ।
ਓ ਨਾਤਾ ਜਾਂਦੀ ਵਾਰ ਦਾ ਪੈ ਖੂਨੀ ਖਾਰੇ, ਨਾਤਾ ਜਾਂਦੀ ਵਾਰ ਦਾ ਪੈ ਖੂਨੀ ਖਾਰੇ।
ਹੋ ਬਨ ਚੱਪਣੀਆਂ ਮੋਦੀਆਂ ਚੜ ਬੈਠਾ ਖਾਰੇ। ਪਨ ਚੱਪਣੀਆਂ ਮੋਦੀਆਂ ਝਾੜੇ ਬੈਠਾ ਖਾਰੇ। ਹੋ ਪਨ ਚੱਪਣੀਆਂ ਮੋਦੀਆਂ ਝਾੜੇ ਬੈਠਾ ਖਾਰੇ।
ਓ ਪਨ ਚੱਪਣੀਆਂ ਮੋਦੀਆਂ ਝਾੜ ਬੈਠਾ ਖਾਰੇ, ਪੰਜ ਚੱਪਣੀਆਂ ਮੋਦੀਆਂ ਝਾੜ ਬੈਠਾ ਖਾਰੇ।
ਹਾਂ ਗਾਨਾ ਬੱਦਾ ਮੌਤ ਦਾ, ਓ ਗਾਨਾ ਬੱਦਾ ਹੋ।